ਅਸੀਂ ਕੰਪਲੇਂਟ ਕਰਦੇ ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ ਅੱਜ ਲੋਕਾਂ ਦੀ ਕਚਹਿਰੀ ਚ ਹੈ ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਹਦਾ ਜਵਾਬ ਦੇਣਗੇ ਅੱਜ ਜੇਕਰ ਕਿਸੇ ਤੇ ਕੋਈ ਤੁਹਾਡਾ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾ ਉੱਤੇ ਵੀ ਤੱਕੇਸ਼ਾਈ ਹੋ ਸਕਦੀ ਹੈ ਜੇ ਹੋਏਗੀ ਅਸੀਂ ਖੜੇ ਆ ਕੇ ਇਸ ਤਰੀਕੇ ਦੇ ਨਾਲ ਤੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ ਤੱਕੇ ਦਾ ਜਵਾਬ ਲੋ ਬਿਲਕੁਲ ਦਿੱਤਾ ਜਾਏਗਾ ਤੱਕਾ ਤੱਕਾ ਨਹੀਂ ਬਿਲਕੁਲ ਸੈਂਡ ਕੀਤਾ ਜਾਏ ਪਿਆਰ ਨਾਲ ਜਿੱਥੇ ਜਿੱਥੇ ਤੱਕਾ ਹੋਏਗਾ ਜਿਸ ਤਰੀਕੇ ਦਾ ਤੱਕਾ ਹੋਏਗਾ ਉਸ ਤਰੀਕੇ ਦਾ ਹੀ ਜਵਾਬ ਆਏਗੀ ਅੱరే ਇਲੈਕਸ਼ਨ ਕਿੰਨੀ ਟਫ ਰਹੀਏ ਅਗਰ ਜ਼ਿਕਰ ਕਰਿਆ ਜਾਵੇ ਹੁੰਦਾ ਇਲੈਕਸ਼ਨ ਸਾਰੇ ਟਫੀ ਹੁੰਦੇ ਆਂ ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਹੈ ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਗੀ ਤੇ ਹੁਣ ਵੋਟ ਮੰਗਣ ਦੀ ਜਗਾ ਖੋਣ ਲੱਗੇ ਹੋਏ ਐ ਐਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ। ਕੰਮ ਕੋਈ ਕੀਤਾ ਨਹੀਂ। ਇਸ ਕਰਕੇ ਲੋਗਾ ਤੋਂ ਵੋਟ ਖੋਈ ਖੋਈ ਜਾ ਰਹੀ ਹੈ। ਇਲੈਕਸ਼ਨ ਜਿੱਤੇ ਨਹੀਂ ਜਾ ਰਹੇ। ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ। ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ ਤੇ ਵੈਲਟ ਮਸ਼ੀਨ ਚ ਜਵਾਬ ਦੇਣਾ ਅਸਲੀ ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫਰਤਾ ਕਰਿਆ ਇਸ ਹਲਕੇ ਤੋਂ ਅੱਜ ਆਸਾਂ ਨੂੰ ਮਿੱਡਾ ਕਿੰਨੀਆਂ ਨੇ ਉਹ ਵੀ ਬਾਈਪੋਲ ਇਲੈਕਸ਼ਨ ਕਿਉਂਕਿ ਇਹ ਸਨੋ ਸੈਮੀਫਾਈਨਲ ਇਹ ਸੈਮੀਫਾਈਨਲ ਹੈ ਕੀ ਇਹ ਤੁਸੀਂ ਜਾਣੋ ਇਹ ਇਲੈਕਸ਼ਨ ਹੈ ਇਹ じゃ ਇਲੈਕਸ਼ਨ ਹੈ ਰਿਫਰੈਂਡਮ ਹੈ ਸਰਕਾਰ ਦੀ ਗੁਜ਼ਾਰ ਕਾਰਗੁਜ਼ਾਰੀ ਦੇ ਉੱਤੇ ਅੱਜ ਲੋਕ ਆਪਣਾ ਫੈਸਲਾ